ਅੰਮਾ, ਆਹ ਨਹੀਂ ਚੰਗਾ ਲੱਗਣਾ, ਤੁਸੀਂ ਖਾ ਲਓ ਇਹਨੂੰ।
ਲੈ ਫੜਾ।
ਉੱਠ ਖਲੋਈ ਆ।
ਮੈਗੀ ਬਣਾ ਦੋ।
ਯਾਰ, ਰੋਟੀ ਲਿਆ।
ਮੈਂ ਨੀ ਜਾਣਾ ਰੋਟੀ ਲੈਣ। ਆਹ ਕਹੀ ਜਾਂਦੀ ਮੈਨੂੰ ਮੈਗੀ ਬਣਾ ਦਿਓ, ਮੈਗੀ ਬਣਾ ਦਿਓ। ਜੇ ਮੈਂ ਰਸੋਈ 'ਚ ਇੱਕ ਵਾਰੀ ਚਲ ਗਈ ਨਾ, ਮੈਨੂੰ ਸਾਰੇ ਕੰਮ ਕਰਨੇ ਪੈਣੇ ਫਿਰ।
ਸਾਡਾ ਵਰਤ ਥੋੜਾ ਹੈਗਾ ਵਾ।
ਆਹ ਖਾ ਲਓ।
ਯਾਰ, ਮੈਂ ਪੰਜ ਛੇ ਰੋਟੀਆਂ ਖਾਣੀਆਂ, ਇਹਨਾਂ ਨਾਲ ਕੀ ਬਣਨਾ ਮੇਰਾ?
ਝੁਲਸਾ ਵੀ ਦੇ ਲਈਦਾ ਹੁੰਦਾ ਢਿੱਡ ਨੂੰ ਕਈ ਵਾਰੀ। ਜੇ ਬੰਦਾ ਇੱਕ ਜਣਾ ਬੈਠਾ ਹੋਵੇ ਨਾ ਜਿੱਦ ਤੇ, ਤੇ ਦੂਸਰਾ ਦਾ ਸਾਥ ਦੇ ਦੇ ਤੇ ਜਿੱਦ ਪੁੱਗ ਜਾਂਦੀ।
ਜੇ ਤੁਹਾਡੀ ਭੈਣਾਂ ਦੀ ਸਾਡੀ ਆ, ਭੁੱਖੇ ਮਾਰਨ ਤੁਸੀਂ ਤਾਂ ਢਿੱਡ ਲਿਆ ਵਾ।
ਤੇ ਫਿਰ ਪਹਿਲਾਂ ਜਿੱਦ ਕਰ ਲੈਂਦੇ ਵੀ ਮੈਂ ਨਹੀਂ ਇਹਨਾਂ ਵਿਆਹ ਕਰਾਉਣਾ ਸਾਲੀ ਤੇਰੀ ਨਾਲ, ਤੇ ਤਾਂ ਵੀ ਸੌਖਾ ਰਹਿ ਜਾਂਦਾ ਮੈਂ।
ਤੇ ਤੂੰ ਕਹਿੰਦੀ ਮੈਂ ਨਹੀਂ ਕਰਾਉਣਾ ਇੱਥੇ।
ਮੈਨੂੰ
ਜਦੋਂ ਪਤਾ ਤੇਰੀ ਭੈਣ ਇਦਾਂ ਦੀ ਆ।
ਮੈਂ ਖੋਲਾਂ?
ਐਵੇਂ ਖੋਲਣ, ਇੱਥੇ ਰੱਖ ਦੇ ਕੱਪੜੇ ਮੈਨੂੰ।
ਤੂੰ ਛੱਡ ਪਰੇ ਤਾਂ ਇਹਨੂੰ ਰੋਟੀ ਲਿਆ, ਜਾ ਉੱਠ।
ਮੈਂ ਮੈਗੀ ਖਾਣੀ।
ਮਨਪ੍ਰੀਤ, ਥੋੜੀ ਬਹੁਤੀ ਸ਼ਰਮ ਕਰ।
ਮੁਝੇ ਸ਼ਰਮ ਮੈਨੂੰ ਬੜੀ ਆਉਂਦੀ ਆ, ਪਰ ਮੈਂ ਕਰਨੀ ਨਹੀਂ ਅੱਜ।
ਤੇ ਕਰਨੀ ਕਿਉਂ ਨਹੀਂ ਆ? ਕਰ ਨਾ।
ਮੁਝੇ ਮੈਂ ਨਹੀਂ ਨਿਕਲਣਾ, ਬਹਿ ਜਾ ਹੈ ਇੱਥੇ, ਰੋਟੀਆਂ ਪਕਾ ਹੀ ਲੈਣੀਆਂ ਉਹਨੇ। ਪਕਾ ਲਊਗੀ ਨਾ, ਫਿਰ ਮੈਂ ਪਾ ਕੇ ਲਿਆਉਣੀਆਂ ਅੰਦਰ।
ਤੁਸੀਂ ਤੇ ਜਿੱਦ ਕਰਨੀ, ਅਸੀਂ ਬਾਹਰ ਕੰਮ ਕਰਨਾ, ਢਿੱਡ ਭੁੱਖੇ ਢਿੱਡ ਕੰਮ ਹੁੰਦਾ ਵਾ ਕੋਈ?
ਤੇ ਫਿਰ ਭਾਬੀ ਨੂੰ ਕਹਿ ਲਾ ਆਪਣੀ ਨੂੰ, ਪਕਾ ਲੂਗੀ ਆਪੇ। ਫਿਰ ਮੇਰੇ
ਜਦੋਂ ਤੂੰ ਨਹੀਂ ਹੈਗੀ ਉਦੋਂ ਮੈਂ ਕਹਿੰਦਾ ਰਿਹਾ, ਹੁਣ ਤੂੰ ਹੈਗੀ ਹੈ ਨਾ, ਹੁਣ ਮੈਂ ਤੈਨੂੰ ਕਹਿਣਾ ਵਾ।
ਚੰਗਾ ਕੰਮ ਆ, ਸਾਲੀ ਆਪਣੀ ਨੂੰ ਕਹਿ ਲਾ ਫਿਰ ਜਾ ਕੇ।
ਯਾਰ, ਹੱਦ ਹੋ ਗਈ ਤੇਰੀ ਵਾਲੀ। ਉੱਠ ਮੇਰਾ ਬਾਊ, ਇਦਾਂ ਨਹੀਂ ਕੀਤਾ ਜਾਂਦਾ।
ਮਨਜੋਤ, ਮੈਂ ਨਹੀਂ ਜਾਣਾ ਬਾਹਰ, ਮੈਨੂੰ ਕੰਮ ਕਰਨਾ ਪੈਣਾ ਵਾ ਫਿਰ। ਇਹਨੂੰ ਕਿੱਦਾਂ ਪਤਾ ਲੱਗੂਗਾ ਮੇਰੇ ਨਾਲ ਪੰਗੇ
ਯਾਰ, ਤੈਨੂੰ ਕੰਮ ਵਾਲੇ ਕਿਤੇ ਮੌਤ ਪੈਂਦੀ ਆ।
ਮੌਤ ਨਹੀਂ ਪੈਂਦੀ, ਮੈਂ ਤਾਂ ਕੰਮ ਅੱਗੇ ਅੱਗੇ ਲਾ ਲਾਂ, ਪਰ ਮੈਂ ਇਹਨੂੰ ਮਜ਼ਾ ਸਿਖਾਉਣਾ ਵਾ। ਬਾਅਦ ਵਿੱਚ ਮੇਰੇ ਨਾਲ ਪੰਗਾ ਨਹੀਂ ਲਊਗੀ।
ਕੁੜੀ ਤੇ ਕੀ ਅਸਰ ਪੈਣਾ ਤੇਰੇ ਹਾਂ ਬੋਲਾਂ ਦਾ?
ਕੀ ਪੈਣਾ?
ਕੱਲ ਨੂੰ ਇਹਦਾ ਵਿਆਹ ਕਰਨਾ, ਫਿਰ ਇਹਨੂੰ ਵੀ ਜਿੱਦਾਂ ਕਰੂ ਉੱਥੇ ਆਪਣੇ ਸਹੁਰੇ।
ਐਵੇਂ ਕਰੂਗੀ।
ਤੇ ਹੋਰ ਨਿਆਣੇ ਦੇ ਮਾੜਾ ਅਸਰ ਪੈਂਦਾ ਵਾ। ਉੱਠ ਮੇਰਾ ਬਾਊ।
ਮਨਜੋਤ, ਬਹਿ ਜਾ ਇੱਥੇ, ਗੱਲਾਂ ਬਾਤਾਂ ਕਰ ਲੈਂਦੇ ਆ। ਬੂਹਾ ਕਰਦੇ, ਢੋ ਦੇ, ਬੰਦ ਕਰ ਦੇ।
ਨਹੀਂ, ਗੱਲਾਂ ਤਾਂ ਮੈਂ ਕਰ ਲੂੰਗਾ ਤੇਰੇ ਨਾਲ, ਪਰ ਨਾ ਢਿੱਡ ਭਰ ਜੂਗਾ।
ਭੁੱਖ ਤੇ ਮੈਨੂੰ ਵੀ ਬੜੀ ਲੱਗੀ ਆ, ਪਰ ਮੈਂ ਜਿੱਦ ਦੀ ਬੜੀ ਪੱਕੀ, ਮੈਂ ਜਾਣਾ ਨਹੀਂ ਬਾਹਰ।
ਮੈਂ ਆਪ ਪਕਾ ਲਾਂ?
ਸੋਹਣੇ ਲੱਗਦੇ ਤੁਸੀਂ ਪਕਾਉਂਦੇ। ਬਹਿ ਜਾਓ ਇੱਥੇ, ਉਹਨੇ ਆਪੇ ਪਕਾ ਲੈਣੀ ਆ। ਉਹਨੇ ਮੇਰੇ ਸਿਰ ਚੜ੍ਹ ਕੇ ਜ਼ਿਆਦਾ ਕੰਮ ਕਰਨਾ ਵਾ, ਤੁਹਾਨੂੰ ਨਹੀਂ ਪਤਾ, ਮੈਨੂੰ ਪਤਾ ਵਾ ਨਾ, ਉਹਦੀ ਰਗ ਰਗ ਤੋਂ ਵਾਕਫ ਆ ਮੈਂ।
ਚੱਲ ਤੇ ਕੀ ਤਾਂ ਪਕਾਈ ਪਕੂਈ ਪਾ ਕੇ ਲੈ ਆ।
ਕਰ ਲੈਣ ਦੇ ਇਹਨੂੰ। ਹਜੇ ਨਹੀਂ ਮੈਂ ਜਾਣਾ ਨਾ, ਹਜੇ ਮੈਂ ਅੱਧਾ ਘੰਟਾ ਨਹੀਂ ਜਾਣਾ ਬਾਹਰ।
ਤੇ ਚਾਹ ਨਾਲ ਬਿਸਕੁਟ ਲੈ ਆ ਕਿਤੇ।
ਸੜ ਭੁੱਜ ਲੈਣ ਦੇ ਉਹਨੂੰ, ਗਾਂਹ ਰਹਿਣ ਦੇ, ਮੈਂ ਨਹੀਂ ਜਾਣਾ।
ਮੈਂ ਕਰਾਂ ਤੇ ਸਹੁਰੇ ਫੋਨ ਕਰ ਲਾਂ ਕਿ ਦੋਵੇਂ ਲੈ ਜਾਓ ਆਪਣੀਆਂ ਇਥੋਂ?
ਦੋਵੇਂ ਕਿਉਂ, ਮੈਨੂੰ ਖਾਣ ਕੱਲੀ ਨੂੰ।
ਦੋਵੇਂ ਜਾਣਗੇ ਫੇਰ।
ਦੋਵੇਂ ਕੀ ਕਰਨੀ?
ਜੇ ਅਸੀਂ ਭੁੱਖੇ ਰਹਿਣਾ ਵਾ ਤਾਂ ਫੇਰ ਕਰਨਾ ਅਸੀਂ।
ਤੇ ਲੈ, ਲੜਾਈ ਤੇ ਮੇਰੇ ਨਾਲ ਹੀ ਚੱਲ ਜਾਣੀ ਆ ਫਿਰ।
ਨਹੀਂ, ਤੁਹਾਡੀ ਜਿੱਦਾਂ ਕਰਕੇ ਯਾਰ ਅਸੀਂ ਢਿੱਡੋਂ ਲੱਲੇ ਆ ਨੇ।
ਹਾਏ, ਮਨਜੋਤ ਤੇ ਇੰਨਾ ਲੰਮਾ ਲੈਕਚਰ ਦਊਗਾ ਨਾ ਜਾ ਕੇ। ਜਾ ਹੱਚ ਵੱਲ ਜਾ ਕੇ ਤੇ ਪੂਰੀਆਂ ਪਰੀਆਂ ਖਾਓ ਜਾ ਕੇ, ਜਾ। ਹਾਂ, ਨਹੀਂ ਪੈਸੇ ਹੈਗੇ।
ਦੇ ਪੈਸੇ।
ਆ ਲੈ, ਚੱਲ।
ਪੰਜਾਹਾਂ ਦਾ ਕੀ ਆਉਂਦਾ ਵਾ?
ਪਾਪਾ।
ਤਾਂ ਆਪਣੇ ਵੀ ਕੱਢ ਕੇ।
ਪਾਪਾ, 150 ਮੰਮਾ ਕੋਲ ਲੈ ਲਓ, 200 ਰੁਪਇਆ ਹੋਏ ਨਾ ਤੇ ਜਾ ਕੇ ਪੂੜੀਆਂ ਖਾਓ। ਮੇਰੇ ਵਾਸਤੇ ਵੀ ਪੈਕ ਕਰਾ।
ਪੂਰੀਆਂ ਪੰਜਾਹਾਂ ਦੀਆਂ ਆ ਜਾਂਦੀਆਂ ਵਾ, ਬਹੁਤਾ ਮਹਿੰਗਾ ਸੌਦਾ ਨਹੀਂ ਮੈਂ ਕਿਹਾ। ਜਾਓ ਖਾਓ ਜਾ ਕੇ।
ਮੈਂ ਲਿਆਉਣਾ ਨਹੀਂ ਘਰ ਵਾਸਤੇ।
ਮੇਰੇ ਵਾਸਤੇ ਮੈਂ ਪੈਸੇ ਦਿੱਤੇ ਤੁਹਾਨੂੰ।
ਨਾ ਲਿਆਇਓ। ਇਹਨਾਂ ਨੇ ਵੇਖਣ ਦੇ ਵੀ ਮੈਂ।
ਚੱਲ ਆਪਾਂ ਚੱਲੀਏ।
ਚਲੋ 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 ਬਾਏ। ਹੁਣ ਖਾਇਆ ਤੁਸੀਂ ਰੋਟੀ, ਉਹ ਵੀ ਸਾਗ ਨਾਲ।
ਸੈਮੂਅਲ, ਇਹਨੂੰ ਰਹਿਣ ਦੇ ਭੁੱਖੇ ਢਿੱਡੀ ਅੱਜ, ਕੋਈ ਗੱਲ ਨਹੀਂ, ਅਸੀਂ ਬਾਹਰੋਂ ਖਾਵਾਂਗੇ।
Bye bye bye.
ਜਾਓ ਮੈਂ ਵੀ ਮੈਂ ਨਹੀਂ ਵੜਨਾ।
ਅਜੇ ਵੀ ਵੜ ਜਾ ਰਸੋਈ 'ਚ।
ਚਲੋ ਪਾਪਾ ਚੱਲੀਏ ਆਪਾਂ, ਖਾ ਕੇ ਨਹੀਂ ਚੰਗਾ ਖਾਣਾ।
ਲੈ ਵੀ ਇੰਨੀ ਜਿੱਦੀ ਕੋਈ ਹਿਸਾਬ ਹੀ ਕੋਈ ਨਹੀਂ।
ਇਹਨੂੰ ਕੀ ਪਤਾ ਲੱਗੂ ਮੇਰੇ ਨਾਲ ਜਿੱਦ ਕਰਨ ਦਾ ਨਤੀਜਾ।
ਆਹ ਵੇਖ ਲਓ ਹੁਣ, ਭਾਂਡਿਆਂ ਨਾਲ ਸਾਰੀ ਰਸੋਈ ਭਰੀ ਆ ਤੇ ਅਗਲੀ ਮਹਾਰਾਣੀ ਉੱਠੀ ਨਹੀਂ ਹੈਗੀ, ਆਪ ਤੁਸੀਂ ਡਿਊਟੀ ਚੱਲ ਚੱਲੇ ਆ।
ਉਦੋਂ ਤੇ ਕਹਿੰਦੀ ਜਦੋਂ ਰਿਸ਼ਤਾ ਕਰਨਾ ਉਦੋਂ ਤੇ ਕਹਿੰਦੀ ਨਾ ਮੇਰੀ ਭੈਣ ਤੇ 12 ਵਜੇ ਤੱਕ ਉੱਠਦੀ ਨਹੀਂ, ਅਸੀਂ ਤੇ ਰੱਖੀ ਗੁੱਡੀਆਂ ਵਾਂਗੂ ਰੱਖੀ।
ਉਦੋਂ ਦੀ ਗੱਲ ਹੋਰ ਸੀ, ਹੁਣ ਤੇ ਕੰਮ ਕਰਨਾ ਹੀ ਪੈਣਾ ਨਾ।
ਤੁਹਾਨੂੰ ਭੈਣਾਂ ਨੂੰ ਹੋ ਕੀ ਗਿਆ ਵਾ? ਫਿਰ ਚਾਰ ਤੋਂ ਭਾਂਡੇ ਮਾਂਜ ਲਾ, ਫਿਰ ਕੀ ਹੋ ਗਿਆ?
ਤੇ ਮੈਂ ਸਵੇਰ ਦੇ ਉੱਠ ਕੇ ਕੰਮ ਕਰਨ ਡਈ, ਉਹਨੇ ਇਹ ਵੀ ਤੁਸੀਂ ਡਿਊਟੀ ਜਾਣਾ ਵਾ ਤੇ ਇਹ ਆਪੇ ਕੰਮ ਕਰੂਗੀ, ਤੇ ਆਪ ਉੱਠੀ ਨਹੀਂ ਹੈਗੀ ਵੀ ਮੈਨੂੰ ਕੱਲ ਜਾਣ ਨਹੀਂ ਦਿੱਤਾ ਤੇ ਮੈਂ ਨਹੀਂ ਕੰਮ ਕਰਦੀ ਉੱਠ ਕੇ, ਮੂੰਹ ਬਣਾ ਕੇ ਪੈ ਗਈ ਅਗਲੀ।
ਉਹ ਪੁੱਛ ਲੈਣਾ, ਠੀਕ ਠਾਕ ਵੀ ਹੈਗੀ ਆ ਉਹ, ਕਿਤੇ ਬਿਮਾਰ ਤੇ ਨਹੀਂ ਹੋਈ?
ਠੀਕ ਆ, ਉਹਨੂੰ ਕੀ ਹੋਇਆ ਵਾ?
ਫੇਰ ਵੀ ਪਤਾ ਕਰ ਲਾ, ਭੈਣ ਆ ਤੇਰੀ।
ਭੈਣ ਆ ਇੱਥੇ ਆ, ਮੇਰੇ ਗੱਲ ਚੰਗੀ ਲੜਾਈ ਪਈ ਆ ਵੀ ਬਿਨਾਂ ਵਜ੍ਹਾ ਵੀ ਅੱਜ ਜਦੋਂ ਮੇਹਣਾ ਮਾਰਦੇ ਵੀ ਤੂੰ ਕਹਿੰਦੀ ਸੀਗੀ, ਮੈਂ ਤਾਂ ਲਿਆ ਕੇ ਫਸ ਗਈ ਆ।
ਮੈਂ ਤੇ ਇੱਕ ਗੱਲ ਤੁਹਾਨੂੰ ਕਹਾਂ, ਜਿੰਨਾ ਚਿਰ ਮਾਤਾ ਇੱਥੇ ਹੁੰਦੀ ਹੈ ਨਾ, ਕੁਛ ਕੁ ਨਹੀਂ ਆਣੀ ਤੁਸੀਂ। ਉਹ ਜਦੋਂ ਦੀ ਆਪਣੇ ਪੇਕੇ ਗਈ ਹੈ ਨਾ, ਤੁਸੀਂ ਮਗਰੋਂ ਤਮਾਸ਼ਾ ਹੀ ਲਾ ਛੱਡਿਆ।
ਕਦੋਂ ਮਾਤਾ ਵੀ ਤੇ ਉਹਦੇ ਪੱਖ ਜ਼ਿਆਦਾ ਪੂਰਦੀ ਆ ਵੀ ਇਹਨੇ ਲਿਆ ਕਿਹਾ ਸੀਗਾ ਵੀ ਮੈਂ ਰਿਸ਼ਤਾ ਲਿਆਉਣਾ ਵਾ ਤੇ ਹੁਣ ਉਹ ਚੰਗੀ ਆ ਤੇ ਮੈਂ ਮਾੜੀ ਹੋ ਗਈ। ਮੈਂ ਮਾੜਾ ਕੀਤਾ ਵੀ ਮੈਂ ਰਿਸ਼ਤਾ ਕਰਵਾਤਾ ਤੇ ਉਹਨੂੰ।
ਰਿਸ਼ਤਾ ਕਰਵਾਤਾ ਤੇ ਫੇਰ ਕੀ ਹੋ ਗਿਆ ਵਾ? ਕੰਮ ਕਿੰਨਾ ਕੁ ਬੱਚਾ ਢਾਈ ਦੇ ਜੀ ਆ ਅਸੀਂ, ਮਾਤਾ ਉੱਥੇ ਗਈ ਆ, ਦੋ ਜਣੇ ਉਹ ਦੋ ਜਣੇ ਤੇ ਦੋ ਤਿੰਨ ਨਿਆਣੇ।
ਗਿਣਨ ਚ ਹੀ ਸਹੀ ਆ ਨਾ ਵੀ ਗਿਣਨ ਚ ਹੀ ਸਾਰੇ ਵੀ ਹਾਂ ਵੀ ਇੰਨਾ ਕੀ ਕੰਮ ਆ, ਜਦੋਂ ਕਰੀਏ ਪਤਾ ਫੇਰ ਲੱਗਦਾ ਵਾ।
ਪਤਾ ਨਹੀਂ ਕਿਹੜੀ।
ਅਬੇ ਮੈਂ ਇਕੱਲੀ ਕਿਹੜਾ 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 ਕੰਮ ਕਰਾਂ? ਜੇ ਮੈਂ ਵਿੱਚੋਂ ਛੱਡ ਦੂੰਗੀ ਫੇਰ ਉੱਠ ਕੇ ਉਹਨੇ ਲੜਨ ਲੱਗ ਪੈਣਾ ਵੀ ਇਹਨੇ ਕੰਮ ਛੱਡ ਦਿੱਤਾ ਵਿੱਚੋਂ।
ਮਤਲਬ ਇਹ ਦੱਸੋ, ਤੁਸੀਂ ਪੇਕੇ ਵੀ ਏਦਾਂ ਕਰਦੀਆਂ ਹੁੰਦੀਆਂ?
ਪੇਕਿਆਂ ਦੀ ਪੇਕਿਆਂ ਨਾਲ ਵੇਖੀ ਜੂ। ਹਾਂ,
ਵੇਖੀ ਜਾਓ ਪੇਕੇ ਤੇ ਸਾਡੇ ਭਰਾ, ਸਾਡੇ ਦੋਵਾਂ ਭਰਾਵਾਂ ਦੇ ਕਰਮਾਂ 'ਚ ਤਾਂ ਹੀ ਲਿਖਿਆ ਸੀ।
ਮੈਨੂੰ ਨਹੀਂ ਪਤਾ ਹੈਗਾ।
ਚੱਲ ਤੂੰ ਏਦਾਂ ਕਰ ਵੀ ਮੈਂ ਰੋਟੀ ਪਾ ਮੇਰੇ ਵਾਸਤੇ, ਮੈਂ ਖਾ ਕੇ ਡਿਊਟੀ ਜਾਵਾਂ, ਲੇਟ ਹੋਣ ਡਿਆ। ਜਦੋਂ ਮੈਂ ਜਾਣਾ ਹੁੰਦਾ ਵਾ ਤਿਆਰ ਹੋਏ ਤੂੰ ਕੋਈ ਨਾ ਕੋਈ ਵਿੱਚ ਆਡਾ ਲਾਉਣਾ ਹੀ ਹੁੰਦਾ ਵਾ।
ਆਹ ਸਾਰਿਆਂ ਨੇ ਮੈਨੂੰ ਮਾੜੀ ਕਹਿਣਾ ਵਾ, ਉਹਨੂੰ ਤੇ ਸਾਰਿਆਂ ਨੇ ਚੰਗੀ ਕਹਿਣਾ ਵਾ।
ਚੱਲ ਲਿਆ ਰੋਟੀ।
ਆਹੋ, ਦਿਸਦਾ ਕਿਸੇ ਨੂੰ ਨਹੀਂ ਵੀ ਕੌਣ ਕੰਮ ਕਰਦਾ ਤੇ ਕੌਣ ਨਹੀਂ ਕਰਦਾ ਹੈਗਾ, ਮੈਂ ਹੀ ਮਾੜੀ ਹਾਂ।
ਓਨਾ ਕੰਮ ਨਹੀਂ ਕਰਦੀ ਜਿੰਨਾ ਰੌਲਾ ਪਾਉਂਦੀ ਆ। ਵੇਖਾਂ ਕਿੱਦਾਂ ਰੌਲਾ ਪਾਈ ਜਾਂਦੀ ਪਾਈ ਜਾਂਦੀ। ਕੰਮ ਕਰਨਾ ਤੇ ਕਰੇ, ਨਹੀਂ ਕਰਨਾ ਤੇ ਨਾ ਕਰੇ।
ਕਿੱਡੀ ਭਾਜੀ ਨੂੰ ਚੁੱਕਣਾ ਦੇਣ ਡਈ ਆ।
ਉਹ ਇਹਨਾਂ ਪਤਾ ਨਹੀਂ ਭੈਣ ਨੇ ਆਪਸ ਵਿੱਚ ਕੀ ਵੰਡਣਾ ਈ ਓ, ਤਮਾਸ਼ਾ ਲਾ ਛੱਡਦੀਆਂ ਰੋਜ਼ ਦਾ। ਆ ਲੈ ਫੜ, ਤੂੰ ਰੱਬ ਦਾ ਵਾਸਤਾ ਈ, ਮਗਰੋਂ ਤਮਾਸ਼ਾ ਨਾ ਬਣਾ ਛੱਡਿਓ ਘਰ ਦਾ।
ਆਹੋ, ਤਮਾਸ਼ਾ ਮੈਂ ਹੀ ਲਾਉਂਦੀ ਆ, ਹੋਰ ਨਹੀਂ ਕੋਈ ਲਾਉਂਦਾ।
ਤੂੰ ਹੀ ਲਾਉਂਦੀ, ਹੋਰ ਕੌਣ ਲਾਉਂਦਾ?
ਹਾਂ, ਜਦੋਂ ਵੇਖੋ ਮੇਰਾ ਹੀ ਨਾਂ ਲਾਉਣਾ ਹੁੰਦਾ।
ਵੇਖਿਆ, ਭਾਜੀ ਨੂੰ ਸਾਰਾ ਸੱਚ ਪਤਾ ਵਾ, ਤਮਾਸ਼ਾ ਇਹੋ ਹੀ ਲਾਉਂਦੀ ਆ।
ਉਹ ਇਹਨਾਂ ਭੈਣਾਂ ਦਾ ਸਿਆਪਾ ਨਹੀਂ ਮੁੱਕਦਾ, ਕਹਿੰਦਾ ਚੰਗੀਆਂ ਇੱਕੇ ਘਰੇ ਆਈਆਂ ਈ। ਰੋਜ਼ ਹੀ ਕਲੇਸ਼, ਜਾਣ ਤੋਂ ਕਲੇਸ਼, ਖਲਾਣ ਤੋਂ ਕਲੇਸ਼। ਬੀਬੀ ਨੂੰ ਲਾਉਣਾ ਫੋਨ ਵੀ ਆ ਕੇ ਇਹਨਾਂ ਨੂੰ ਸ਼ਾਂਤ ਕਰੇ। ਸਾਡੇ ਕੋਲ ਤਾਂ ਰੁਕ ਨਹੀਂ ਆਉਂਦੀਆਂ ਇਹ, ਪੇਕਿਆਂ ਦੀ ਜਾਣ ਦੀ ਕਾਹਲੀ ਇਹਨਾਂ ਨੂੰ। ਅਗਲੀਆਂ ਕਹਿੰਦੀਆਂ ਤੁਹਾਡੀ ਮਾਂ ਵੀ ਤਾਂ ਗਈ ਆ, ਅਸੀਂ ਵੀ ਜਾਣਾ।
ਹੈਲੋ।
ਹੈਲੋ।
ਹਾਂ ਜੋਦੇ ਪੁੱਤ, ਕੀ ਗੱਲ, ਸੁੱਖ ਵਾ? ਫੋਨ ਕੀਤਾ?
ਉਹ ਸੁੱਖ ਕਾਹਦੀ ਆ, ਜਿਹੜੀਆਂ ਦੋ ਵਿਆਹ ਕੇ ਲਿਆਂਦੀਆਂ ਇੱਕੋ ਘਰੋਂ, ਇਹਨਾਂ ਦੇ ਕਲੇਸ਼ ਪਾਇਆ ਘਰੇ, ਪੇਕੇ ਜਾਣ ਤੋਂ ਹੀ ਕਹਿੰਦੀਆਂ ਤੁਹਾਡੀ ਮਾਂ ਪੇਕੇ ਗਈ ਆ, ਅਸੀਂ ਵੀ ਜਾਣਾ।
ਹੈ ਦੱਸ, ਪਹਿਲੋਂ ਵੇਖ ਲਾ, ਇਹ ਵੱਡੀ ਲੈ ਆਈ ਉਹ ਰਿਸ਼ਤਾ ਤੇ ਹੁਣ ਇਹਨਾਂ ਦਾ ਕਲੇਸ਼ ਨਹੀਂ ਮੁੱਕਦਾ। ਮੈਂ ਇਹਨਾਂ ਕੋਲ ਸੱਟ ਕੇ ਹੀ ਸੱਚੀ ਗੱਲ ਇੱਥੇ ਰਹਿਣ ਡਈ ਆ ਵੀ ਚੱਲ ਵੀ ਨਹੀਂ, ਮੈਨੂੰ ਭਰਾ ਵੀ ਨਹੀਂ ਮੇਰਾ ਆਉਣ ਦੇਣ ਡਿਆ।
ਉਹ ਭਰਾ ਤੇ ਨਹੀਂ ਆਉਂਦੇ ਡਿਆ, ਇਹ ਕਹਿੰਦੀਆਂ ਈ ਉਹ ਨਿੱਕੀ ਕਹਿੰਦੀ ਮੈਂ ਜਾਣਾ, ਵੱਡੀ ਕਹਿੰਦੀ ਮੈਂ ਜਾਣਾ। ਨਿੱਕੀ ਨੇ ਕੱਲ ਨਿਆਣੇ ਤਿਆਰ ਕੀਤੇ ਸੀ ਉਹ, ਤੇ ਵੱਡੀ ਕਲੇਸ਼ ਪਾ ਕੇ ਬਹਿ ਗਈ, ਨਹੀਂ ਮੈਂ ਹੀ ਜਾਣਾ, ਮੈਂ ਹੀ ਜਾਣਾ। ਉਹ ਬੈਗ ਤਿਆਰ ਕਰਕੇ ਬਹਿ ਗਈ।
ਨਹੀਂ, ਜੇ ਇਹਨਾਂ ਨੇ ਜਾਣਾ ਵਾ ਤੇ ਵਾਰੀ ਵਾਰੀ ਚੱਲ ਜਾਣ ਪੁੱਤ, ਘਰ ਕਿਸ ਤਰ੍ਹਾਂ ਚੱਲਣਾ ਵਾ ਸਾਡਾ?
ਮੈਂ ਤਾਂ ਹਰ ਇਹਨਾਂ ਨੂੰ ਕਿਹਾ ਵੀ ਤੂੰ ਦੋਵੇਂ ਜਾਣੀਆਂ ਚੱਲ ਜਾਓ, ਆਪਾਂ ਫਿਰ ਰੋਟੀਆਂ ਆਪੇ ਪਕਾ ਕੇ ਖਾ ਲਾਂਗੇ।
ਦੱਸ, ਏਦਾਂ ਨਹੀਂ ਨਾ ਪੁੱਤ ਚੰਗਾ ਹੈਗਾ, ਲੋਕਾਂ ਨੂੰ ਤਮਾਸ਼ਾ ਲਾ ਕੇ ਵਿਖਾ ਲੈਣਾ। ਦੋਵੇਂ ਭੈਣਾਂ ਭੈਣਾਂ ਹੀ ਓ ਤੇ ਇਹਨਾਂ ਦੀ ਦੋਵਾਂ ਭੈਣਾਂ ਭੈਣਾਂ ਦੀ ਨਹੀਂ ਬਣਦੀ।
ਮੈਂ ਕਹਿੰਦਾ ਕਦੇ ਵੀ ਨਹੀਂ ਬਣਦੀ ਤੇ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ, ਇੰਨੀਆਂ ਜਿੱਦਾਂ ਕਰਦੀਆਂ ਇੱਕ ਦੂਜੇ ਨਾਲ।
ਉਹ ਨਹੀਂ ਵੀ ਤੁਹਾਨੂੰ ਵੀ ਭਰਾਵਾਂ ਨੂੰ ਦੁਖੀ ਕਰਨ ਡਈਆਂ ਵਾ ਇਹ।
ਆਹ ਆ ਇਹਨਾਂ ਨੂੰ ਸਮਝਾ ਕੁਛ।
ਤੇ ਪੁੱਤ ਮੇਰੀ ਮੰਨਦੀਆਂ ਵਾ, ਮੈਂ ਆਉਣੀ ਆ ਤੇ ਦੋਵੇਂ ਚੱਲ ਜਾਣ, ਫੇਰ ਆਉਣ। ਚਲੋ ਇਹਨਾਂ ਦਾ ਚਾਅ ਲੱਥ ਜੇ ਪੇਕਿਆਂ ਦਾ।
ਆ ਏਦਾਂ ਹੀ ਕਰ ਲਈ, ਆ ਸਮਝਾ ਇਹਨਾਂ ਨੂੰ ਕਿੱਦਾਂ ਕਰਦੀਆਂ ਇਹ।
ਕੋਈ ਨਹੀਂ, ਮੈਂ ਰੋਟੀ ਪਕਾ ਲੂੰਗੀ ਆਪੇ ਤੁਹਾਡੀ ਮਾੜੀ ਚੰਗੀ।
ਆ ਹੋਰ ਮਾਮੇ ਹੋਣੀ ਠੀਕ ਠਾਕ ਆ?
ਹੈਂ?
ਮੈਂ ਮਾਮੇ ਹੋਣੀ ਠੀਕ ਠਾਕ ਆ?
ਹਾਂ, ਮਾਮਾ ਤੇਰਾ ਠੀਕ ਵਾ, ਸਾਰਾ ਪਰਿਵਾਰ ਠੀਕ ਆ। ਮੈਨੂੰ ਆਖਣ ਡੇ ਤੂੰ ਤੇ ਕਿਤੇ ਇੰਨੀ ਚਿਰੀ ਆਈ ਆ ਤੇ ਚੱਲ ਤੂੰ ਰਹੋ ਹੁਣ। ਤੇ ਚੱਲ ਮੈਂ ਚਾਰ ਦਿਨ ਰਹਿ ਪੈਣੀ ਆ, ਵਹੁਟੀਆਂ ਘਰੇ ਹੀ ਆ।
ਅਗਲੀਆਂ ਕਹਿੰਦੀਆਂ ਮਾਂ ਤੁਹਾਡੀ ਲੈ ਬੁੱਢੇ ਬਾਰੇ ਗਈ ਉਹ, ਉਹ ਆਪਣੇ ਪੇਕੇ ਨਹੀਂ ਗਈ, ਮੈਂ ਵੀ ਜਾਣਾ, ਉਹ ਕਹਿੰਦੀ ਮੈਂ ਵੀ ਜਾਣਾ।
ਦੱਸ ਮੈਂ ਕਿੰਨੀ ਚਿਰੀ ਗਈ ਆ ਤੇ ਮੇਰੇ ਨਾਲ ਇਹਨਾਂ ਦਾ ਕੀ ਸ਼ਰੀਕਾ ਈ ਓ।
ਆਹ।
ਮੈਂ ਦੱਸ ਬੱਝੀ ਆ ਇਹਨਾਂ ਦੀ?
ਪਤਾ ਨਹੀਂ ਕੀ ਇਹਨਾਂ ਨੂੰ ਹੋਇਆ ਦੋਵਾਂ ਨੂੰ, ਚੜੇਲਾਂ ਜਿਹੀਆਂ ਨੂੰ।
ਚਲੋ ਕੋਈ ਗੱਲ ਨਹੀਂ, ਤੁਸੀਂ ਨਾ ਪੁੱਤ ਇਹਨਾਂ ਨੂੰ ਕੁਛ ਆਖਿਓ।
ਨਹੀਂ ਨਹੀਂ ਨਹੀਂ, ਅਸੀਂ ਕੀ ਆਖਣਾ, ਅਸੀਂ ਕੀ ਆਖਣਾ। ਆਈਂ ਚੱਲ, ਆ ਜਾ ਫਿਰ, ਤੂੰ ਆ ਕੇ ਸਮਝਾਈਂ ਆਪੇ ਇਹਨਾਂ ਨੂੰ।
ਆਹੋ, ਸਮਝਾਉਣਾ ਕੀ ਆ, ਜਾਣ ਦੇ ਇਹਨਾਂ ਨੂੰ, ਜਾਂਦੀਆਂ ਵਾ ਤੇ ਫਿਰ ਮੈਂ ਆਉਣੀ ਆ ਤੇ ਇਹਨਾਂ ਨੂੰ ਆਹ ਮਾਤਾ ਆਉਂਦੀ ਆ ਤੇ ਫਿਰ ਤੁਸੀਂ ਦੋਵੇਂ ਚੱਲ ਜਿਓ, ਲਾਇਓ ਚਾਅ ਆਪਣਾ।
ਆ ਠੀਕ ਆ, ਮੈਂ ਤੇ ਚੱਲਿਆ ਹੁਣ, ਡਿਊਟੀ ਚੱਲਿਆ ਵਾਂ।
ਅੱਛਾ।
ਹਾਂ।
ਜਾ ਤੂੰ ਮੇਰਾ ਪੁੱਤ, ਧਿਆਨ ਨਾਲ ਜਾਵੀਂ।
ਠੀਕ ਠੀਕ ਆ।
ਆਹੋ, ਇਹਨਾਂ ਦੀ ਗੱਲ ਚ ਨਾ ਆਇਆ ਕਰ, ਮੁੜ ਕੇ ਫੇਰ ਇਕੱਠੀਆਂ ਹੋ ਜਾਂਦੀਆਂ ਵਾ।
ਉਹ ਭੈਣਾਂ ਹੀ ਆ, ਉਹਨਾਂ ਨੇ ਇਕੱਠੀਆਂ ਹੋ ਹੀ ਜਾਣਾ।
ਆਹੋ, ਤੇ ਜਿਹੜੀ ਅਸੀਂ ਗੱਲ ਆਖਣੀ ਉਹ ਇਹਨਾਂ ਨੂੰ ਚੁਭਣੀ ਆ।
ਬਿਲਕੁਲ ਬਿਲਕੁਲ।
ਹਾਂ।
ਹਾਂ, ਚੱਲ ਆ ਜਾ ਫੇਰ, ਹਾਂ ਸਮਝਾਈਂ। ਹਾਂ।
ਚੰਗਾ ਚੰਗਾ।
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 ਚੱਲ ਆਪੇ ਆ ਕੇ ਮਾਤਾ ਸਮਝਾਊਗੀ ਹੁਣ। ਹਾਂ, ਉਹ ਤਾਂ 6 ਘੰਟੇ ਡਿਊਟੀ ਤੇ ਬਾਹਰ ਕੱਢ ਕੇ ਆਈਏ।
ਵੇਖਾਂ ਕਿਵੇਂ ਫੋਨ 'ਚ ਖੁੱਭਿਆ ਪਿਆ ਆ, ਕਿਤੇ ਇਹਨੂੰ ਹੈ ਹੀ ਨਹੀਂ ਕਿ ਮੈਂ ਹਾਂ, ਦੱਸ।
ਮੰਮੀ। ਰੋਟੀ ਨਾਲ ਕੀ ਏ, ਸਬਜ਼ੀ ਚ ਕੀ ਹੈ?
ਤੇ ਸਾਗ ਬਣਾਇਆ ਤੇ ਰਾਤੀ ਮੈਂ।
ਰਾਤੀ ਬਣਾਇਆ, ਮੈਂ ਨਹੀਂ ਖਾਣਾ ਰਾਤ ਦਾ ਪਿਆ ਸਾਗ। ਮੈਨੂੰ ਆਲੂਆਂ ਵਾਲੇ ਪਰੌਂਠੇ ਲਾਹ ਕੇ ਦੇ।
ਨਾ ਤੇਰੇ ਲਈ ਮੈਂ ਬਣਾਉਣੀ ਆ ਨਾਨ। ਕਿੱਡੇ ਪਖੰਡ ਫੜੇ, ਚੁੱਪ ਕਰਕੇ ਤੇ ਸਾਗ ਖਾ ਲਾ। ਪਤਾ ਕਿੰਨੀ ਮੇਰੀ ਮਿਹਨਤ ਲੱਗੀ? 2 ਘੰਟੇ ਤਾਂ ਉੱਥੇ ਤੋੜਦੀ ਨੂੰ ਮੈਨੂੰ ਲੱਗ ਗਏ।
2 ਘੰਟੇ? ਇੰਨਾ ਚਿਰ?
ਤੇ ਉਹ ਤੇਰੀ ਮਨਪ੍ਰੀਤ ਚਾਚੀ ਹੁਣੀ ਲੜਨ ਡਈਆਂ ਸੀਗੀਆਂ ਦੋਵੇਂ ਭੈਣਾਂ ਹੀ। ਤੇ ਮੈਨੂੰ ਤਾਂ ਨਾ ਗੱਲ ਨਹੀਂ ਕੋਈ ਪਤਾ ਲੱਗਣ ਡਈ ਤੇ ਮੇਰੇ ਤਾਂ ਅੰਤਰਾ ਢਿੱਡ 'ਚ ਅੰਤਰੀ ਇੰਨੀ ਲੀਹ ਪੈਣ ਡਈ ਆ ਨਾ, ਕਿਤੇ ਪੁੱਛ ਕੁਛ ਨਾ। ਦਫਾ ਹੋ, ਆਪਣਾ ਫੋਨ ਵੇਖ। ਅੰਤਰਾ ਮੇਰੇ ਤਾਂ ਨਿਆਣੇ ਵੀ ਕਿਸੇ ਕੰਮ ਦੇ ਨਹੀਂਗੇ।
ਮੈਂ ਕੀ ਕੀਤਾ ਹੁਣ?
ਤੇ ਤੈਨੂੰ ਨਹੀਂ ਪਤਾ, ਬੰਦਾ ਆਂਢ ਗੁਆਂਢ ਜਾ ਕੇ ਪਤਾ ਹੀ ਲੈ ਆਵੇ ਵੀ ਕੀ ਹੋਣ ਡਿਆ ਕੀ ਨਹੀਂ, ਕਿਤੇ ਮਾਂ ਨੂੰ ਖਬਰ ਹੀ ਲਿਆ ਦੇ।
ਆਹੋ, ਤੁਹਾਨੂੰ ਖਬਰਾਂ ਹੀ ਸੁੱਝਦੀਆਂ ਰਹਿੰਦੀਆਂ ਸਾਰੀ ਦਿਹਾੜੀ।
ਤੇ ਫੋਨ 'ਚ ਕੀ ਆਉਂਦਾ ਪਿਆ ਜਿਹੜਾ ਵੇਖਣ ਡਿਆ ਤੂੰ? ਮੈਂ ਨਾ ਮੂੰਹ ਅੱਗਾ ਕਰ ਦੇਣਾ ਤੇਰਾ ਚਪੇੜਾਂ ਮਾਰ ਮਾਰ ਕੇ। ਪਤਾ ਮੈਨੂੰ ਕਿੰਨਾ ਗੁੱਸਾ ਚੜ੍ਹਨ ਡਿਆ ਵਾ? ਚੁੱਪ ਕਰਕੇ ਫੋਨ ਵੇਖ। ਜਾਨ ਖਾਧੀ ਇਹਨਾਂ ਨੇ, ਬਣਾ ਦੋ ਇਹਨਾਂ ਨੂੰ ਨਾਨ।
ਨਾਨ ਤੇ ਮੰਗੇ ਨਹੀਂ, ਆਲੂ ਵਾਲੇ ਪਰੌਂਠੇ ਮੰਗੇ ਆ।
ਦਵਾਂ ਤੈਨੂੰ? ਦਵਾਂ? ਦਵਾਂ ਤੈਨੂੰ?
ਓ ਮੰਮੀ, ਨਾ ਮਾਰ।
ਚੁੱਪ ਕਰਕੇ ਫੋਨ ਵੇਖ। ਮੇਰੀ ਗੱਲ ਸੁਣ।
ਹਾਂ।
ਜਾ ਮਨਪ੍ਰੀਤ ਚਾਚੀ ਵੱਲੋਂ ਪਤਾ ਕਰਕੇ ਆ ਹਾਂ, ਕੀ ਗੱਲ ਹੋਈ ਸੀ ਇਹਨਾਂ ਦੀ।
ਮੈਂ ਨਹੀਂ ਜਾਣਾ ਜੂਣਾ, ਪਹਿਲਾਂ ਆਲੂ ਵਾਲੇ ਪਰੌਂਠੇ ਲਾਹ ਕੇ ਦੇ।
ਮੈਂ ਪਰੌਂਠੇ ਲਾਹ ਦਾਂ ਤੇ ਬਾਅਦ ਚੋਂ ਤੂੰ ਜਾਵੇਂ ਨਾ।
ਨਹੀਂ, ਮੈਂ ਚੱਲ ਜੂੰਗਾ।
ਨਹੀਂ, ਤੂੰ ਚੁੱਪ ਕਰਕੇ ਆਪਣਾ ਫੋਨ ਵੇਖ। ਹਾਏ ਹਾਏ, ਜੇ ਪਰੌਂਠੇ ਲਾਹ ਦਾਂ, ਕੀ ਪਤਾ ਪੁੱਛ ਹੀ ਆਵੇ। ਜੇ ਮੈਂ ਪਰੌਂਠੇ ਲਾਹ ਦੂੰਗੀ ਤੇ ਫਿਰ ਤੂੰ ਜਾਊਂਗਾ?
ਹਾਂ, ਚੱਲ ਜੂੰਗਾ।
ਓਦਾਂ ਜੀਵਨ, ਤੇਰੇ ਤੇ ਮੈਨੂੰ ਯਕੀਨ ਤਾਂ ਨਹੀਂ ਹੈਗਾ। ਤੂੰ ਰਹਿਣ ਦੇ, ਮੈਂ ਆਪੇ ਹੀ ਪਤਾ ਕਰ ਲੂੰਗੀ। ਮੈਂ ਨਹੀਂ ਲਾਹੁਣੇ ਪਰੌਂਠੇ। ਪਤਾ ਸਾਗ ਤੇ ਕਿੰਨੀ ਮਿਹਨਤ ਲੱਗੀ ਆ? ਹੁਣ ਤਾਂ 2 ਘੰਟੇ ਮਰ ਗਈ ਉੱਥੇ ਠੰਡ 'ਚ ਖੜੀ ਖੜੀ ਮੈਂ।
ਤੇ ਕਿਹਨੇ ਕਿਹਾ ਸੀ ਸੂਹਾਂ ਲੈਣੀਆਂ ਪਹਿਲਾਂ?
ਸੂਹਾਂ ਲੈਣੀ। ਮੇਰੀ ਗੱਲ ਸੁਣ, ਲੋਕਾਂ ਦੇ ਨਿਆਣੇ ਵੇਖ ਲਾ ਕਿੰਨਾ ਕੁਛ ਪਤਾ ਕਰਕੇ ਦਿੰਦੇ ਮਾਵਾਂ ਨੂੰ, ਤੇ ਤੂੰ ਤੇ ਹੈ ਹੀ ਨਿਕੰਮਾ।
ਮੈਂ ਵੀ ਚੁਗਲੀਆਂ ਦੀ ਭਰੀ।
ਚੁਗਲੀਆਂ ਦੀ ਪਰੀ। ਆ ਵੇਖ ਲਾ, Udhay ਹੁਣੀ ਕਿੰਨੇ ਸਿਆਣੇ ਆ। ਮੇਰਾ ਤਾਂ ਔਂਤਰਾ ਹੈਗਾ ਈ ਨਿਕੰਮਾ। ਆ ਗੋਪੀ ਵੇਖ ਲਾ ਮੈਨੂੰ ਕਿੱਦਾਂ ਕਹਿੰਦੀ ਹੁੰਦੀ ਸੀ, ਤੁਹਾਡੀ ਦਰਾਣੀ ਜਠਾਣੀ ਦੀ ਨਹੀਂ ਬਣਦੀ, ਤੁਹਾਡੀ ਦਰਾਣੀ, ਮੈਂ ਤਾਂ ਲੈ ਕੇ ਆਉਣੀ ਆ ਆਪਣੀ ਭੈਣ ਤੇ ਵੇਖੀਂ ਸਾਡੀ ਕਿੰਨੀ ਬਣਨੀ ਆ। ਹੁਣ ਮੇਰਾ ਜੀ ਤੇ ਕਰਨ ਡਿਆ ਵੀ ਮੈਂ ਮਨਪ੍ਰੀਤ ਵੱਲ ਜਾਵਾਂ ਤੇ ਪਤਾ ਲੈ ਕੇ ਆਵਾਂ। ਮੇਰੀ ਔਲਾਦ ਨੂੰ ਤੇ ਕਿਤੇ ਮਾਸਾ ਨਹੀਂ ਹੈਗਾ ਵੀ ਮਾਂ ਦਾ ਸਾਥ ਦਈਏ। ਤੁਹਾਡੀ ਮਾਂ ਇੰਨੇ ਕੰਮ ਕਰਨ ਡਈ ਆ। ਜਦੋਂ ਤੇਰੀ ਚਾਚੀ ਨਾਲ ਮੇਰੀ ਲੜਾਈ ਹੁੰਦੀ ਹੁੰਦੀ ਸੀ ਨਾ, ਤੇ ਪਤਾ ਕਿੰਨੀਆਂ ਗੋਪੀ ਗੱਲਾਂ ਕਰਦੀ ਹੁੰਦੀ ਸੀਗੀ। ਤੁਹਾਨੂੰ ਕੀ ਲੱਗੇ? ਦੁੱਖ ਤਾਂ ਮੈਨੂੰ ਹੋਣ ਡਿਆ ਨਾ। ਮੈਨੂੰ ਕਹਿੰਦੀ ਹੁੰਦੀ ਸੀ, ਮੈਂ ਆਪਣੀ ਭੈਣ ਲੈ ਕੇ ਆਉਣੀ ਆ ਤੇ ਸਾਡੀ ਫਿਰ ਦਰਾਣੀ ਜਠਾਣੀ ਦੀ ਬੜੀ ਬਣਿਆ ਕਰਨੀ, ਤੁਹਾਡੀ ਤੇ ਲੜਾਈ ਹੁੰਦੀ ਆ। ਹੁਣ ਵੇਖ ਲਾ, ਅਸੀਂ ਤਾਂ ਫਿਰ ਵੀ ਵੰਡ ਵਰਤ ਕੇ ਦੋਵੇਂ ਜਣੀਆਂ ਚੱਲ ਜਾਂਦੀਆਂ ਵਾਂ, ਤੇ ਇਹਨਾਂ ਦੀ ਇੰਨੀ ਲੜਾਈ ਹੋਣ ਡਈ ਸੀ ਨਾ, ਕਿਤੇ ਮੇਰੇ ਪੈਰ ਠਰ ਗਏ ਠੰਡੇ ਥਾਂ ਤੇ ਖੜੀ ਹੋ ਹੋ ਕੇ। ਕਿਤੇ ਉਹ ਇੰਨੀਆਂ ਉਹ ਗੱਲਾਂ ਕਰਨ ਡਈਆਂ, ਇੱਕ ਦੂਜੀ ਨਾਲ ਲੜੀ ਜਾਂਦੀਆਂ ਪਈਆਂ ਸੀ। ਪਰ ਮਰ ਜਾਣਾ ਸੁਣਦਾ ਵੇ ਕਿਵੇਂ ਪਿਆ, ਜਿਵੇਂ ਬਹੁਤ ਮੇਰਾ ਦੁੱਖ ਆਉਂਦਾ ਹੁੰਦਾ। ਮੇਰਾ ਤਾਂ ਜੀ ਕਰਾਂ ਤੇਰੀ ਇੱਕ ਵਾਰੀ ਫੜ ਕੇ ਮੱਸਿਆ, ਹੈਂ? ਪਖੰਡ ਕਰਦਾ ਰਹਿੰਦਾ ਵਾ। ਜੇ ਤੂੰ ਖਬਰ ਨਹੀਂ ਨਾ ਲਿਆਉਣੀ ਹੁੰਦੀ ਤਾਂ ਮੈਂ ਤਾਂ ਪੁੱਛਿਆ ਵੀ ਨਾ ਕਰ।
ਮੈਂ ਕਦੋਂ ਪੁੱਛੀ ਆ?
ਤੇ ਮੇਰੀ ਗੱਲ ਸੁਣ, ਸਾਗ ਮੈਂ ਰੱਖਿਆ ਈ ਉੱਥੇ ਗਰਮ ਕਰਕੇ, ਰੋਟੀ ਖਾ ਲਈਂ, ਮੈਨੂੰ ਘੜੀ ਲੱਗ ਜਾਣੀ ਮਨਪ੍ਰੀਤ ਵੱਲ।
ਮੈਂ ਆਲੂ ਵਾਲੇ ਪਰੌਂਠੇ ਆ ਦਾ।
ਮੈਂ ਦਵਾਂ ਤੈਨੂੰ ਨਾਨ ਬਣਾ ਕੇ? ਕਿੱਡੇ ਪਖੰਡ ਫੜੇ ਤੂੰ। ਚੁੱਪ ਕਰਕੇ ਬਹਿ ਕੇ ਤੇ ਰੋਟੀ ਖਾ ਸਾਗ ਨਾਲ, ਅੱਛਾ? ਕਰਦਾ ਫਿਰਦਾ ਪਖੰਡ, ਕਿਤੇ ਇਹਨਾਂ ਨੀ ਮਾਂ ਦਾ ਸਾਥ ਦੇ ਦਾ। ਮੇਰਾ ਤਾਂ ਜੀ ਕਰਦਾ ਤੈਨੂੰ ਚੰਗਾ ਕੁੱਟਾਂ ਫੜ ਕੇ। ਆਉਣੀ ਆ ਮੈਂ ਉਧਰੋਂ ਹੋ ਕੇ।
ਮੰਮੀ ਦਾ ਵੀ ਕਿਤੇ ਵੱਸ ਨਹੀਂ ਚੱਲਦਾ, ਆ ਕੇ ਮੈਨੂੰ ਕੁੱਟ ਜਾਂਦੀ ਆ। ਗੁਆਂਢ ਚ ਲੜਾਈ ਹੁੰਦੀ ਆ ਤੇ ਕੁੱਟ ਮੈਨੂੰ ਪੈ ਜਾਂਦੀ ਆ ਐਵੇਂ।